ਏਦਾਂ ਸਹੀ ਹੈ। ਡਰਾਮਾ ਡਰਾਮਾ ਪੰਜ ਸੌ ਵੀਹ ਆ ਲੈ ਲਓ ਜੀ, ਐਡਾ ਖੁੱਲਾ ਦੇਤਾ। ਮੈਂ ਜਿਹੜੇ ਕੱਪੜੇ ਲਿਆਂਦੇ ਆ ਮੈਂ ਤੁਹਾਨੂੰ ਉਦਾਂ ਦਿਖਾਏ ਨਹੀਂ ਨਾ, ਦਿਖਾ ਇੱਕ ਇੱਕ ਦਿਖਾ ਦਿੰਨੀ ਆ, ਇੱਕ ਮਿੰਟ ਰੁਕੋ।
ਕੋਈ ਸਾਡੇ ਪਿੰਡ ਵਿਆਹ ਆ ਜੀ। ਆਹ ਡਰੋਨ ਕਿੱਥੇ ਆਇਆ? ਤੇ ਆਪਾਂ ਘਰ ਆ ਗਏ ਸੀਗੇ ਜੀ। ਆ ਜੱਸੂ ਦੇਖੋ, ਆਹ ਨੀ ਚੱਲਿਆ, ਆਹ ਡਰੋਨ ਆ ਦੇ ਹਾਰੇ ਖੜਾ ਕੀਤਾ ਉਹਨੇ। ਆਹੋ ਆ ਜਾਣਾ, ਫਾਇਦਾ ਕੋਈ ਨਹੀਂ। ਇਹਨੂੰ ਮੈਂ ਜ਼ੂਮ ਕਰਕੇ ਦੇਖਦਾ ਕਿੱਥੇ ਦਾ ਡਰੋਨ ਆਇਆ। ਅੱਛਾ ਅੱਛਾ, ਆਹ ਡਰੋਨ ਦੇਖੋ ਜੀ, ਇਹ ਆ ਡਰੋਨ ਜੀ। ਕਿੱਥੋਂ ਆਇਆ ਡਰੋਨ ਇਹ? ਇਹਦਾ ਇੱਧਰ ਨੂੰ ਆਈ ਜਾਂਦਾ ਸਾਡੇ ਘਰਾਂ ਨੂੰ। ਵਿਆਹ ਵਾਲਿਆ ਹੈ, ਹਵਾ ਨਾਲ ਥੋੜੀ ਚੱਲਦਾ ਇਹ, ਇਹ ਤਾਂ ਬੈਟਰੀ ਵਾਲਾ, ਇਹ ਰਿਮੋਟ ਨਾਲ ਚਲਾਉਣ ਦੇ ਆ ਥੱਲੇ। ਬਾਪੂ ਕਹਿੰਦਾ ਹਵਾ ਇੱਧਰਲੀ ਹੋਣੀ ਆ।
ਇਹ ਤਾਂ ਆਪ ਚਲਾਉਂਦੇ
ਇਹ ਆਪ ਚਲਾਉਣ ਦੇ, ਉੱਥੇ ਬੈਠਾ ਆਏ ਨਾ ਕਿਹਦੇ ਵਿੱਚ ਕੈਮਰਾ ਲੱਗਾ, ਵੀਡੀਓ ਬਣਾਉਂਦੇ ਆ ਸਾਰੇ ਪਿੰਡ ਦੀ। ਉਹ ਹਾਂ, ਆਪਾਂ ਵੀ ਵਿੱਚ ਆਉਣ ਦੇ ਆ ਉਹਦੇ ਵਿੱਚ ਆ।
ਤੇ ਫਿਰ ਮੈਂ ਵੀਡੀਓ ਦੇਖੀ
ਉਹਨਾਂ ਦੀ ਵਿਆਹ ਦੀ ਫਿਲਮ ਚ ਆਉਣਾ ਸਾਰਾ ਕੁਝ, ਸਾਡਾ ਪਿੰਡ ਸਾਰਾ ਹੀ ਆਉਣਾ ਉਹਦੇ ਵਿੱਚ।
ਆਓ ਉੱਥੇ ਲੱਗੇ ਸੀ ਨਿਆਣੇ ਮੈਂ ਸਹੀ ਕੀਤੇ ਆ।
ਆਰ ਇੱਥੇ ਆ ਗਿਆ ਸਾਡੇ ਘਰਾਂ ਕੋਲ, ਬੜੀ ਦੂਰੋਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ channel Sehaj Aman. Good good morning ਹੋ ਚੁੱਕੀ ਆ ਤੇ ਸਵੇਰੇ ਸਵੇਰੇ ਮੰਮੀ ਹੁਣੀ ਬਾਹਰ ਘੁੰਮਣ ਦੇ ਆ। ਮੇਰਾ ਨਾਈਟ ਸੂਟ ਦੇਖੋ ਸੋਹਣਾ, ਮੈਂ ਨਵਾਂ ਲਿਆ। ਜੱਸੂ ਸਾਡੀ ਦੇਖੋ ਸੋਹਣੀ, ਜੱਸੂ ਸਾਡੀ। ਹੈਲੋ ਜੱਸੂ ਜੀ, ਬਾਏ ਜੱਸੂ ਜੀ। ਆ ਸੂਆ ਲਿਆ ਦਿੱਤਾ ਇਹਨਾਂ ਨੇ ਮੈਨੂੰ, ਆ ਨਾਈਟ ਸੂਟ। ਇਹ ਚਾਹ ਸਵੇਰੇ ਸਵੇਰੇ ਉੱਠ ਕੇ ਨਿੱਕੀ ਜਿਹੀ ਬੁੱਬੀ ਬਣਾ ਕੇ ਵਾਲ ਖਿਲਾਰ ਕੇ ਚਾਹ ਪੀਂਦੇ ਆ। ਬੁੱਬੇ ਓਏ, ਬੁੱਬੇ ਓਏ, ਹਾਲ ਦੇਖੋ ਜੱਸੂ, ਬਸ ਇੱਦੇ ਭਾਂਡੇ ਸੁੱਟੀ ਜਾਂਦੀ ਸਾਰੀ ਦਿਹਾੜੀ। ਤੇ ਹੁਣ ਪਾਣੀ ਪਾਤਾ ਆਲੂਆਂ 'ਚ। ਜੱਸੂ, ਇਹ ਕਿਹੜੇ ਕੰਮ ਹੁੰਦੇ? ਸੋਰੀ ਮੰਗ ਲਾ ਦਾਦੀ ਤੋਂ।
ਕੰਨ ਆਇਆ ਕੰਨ ਓਏ ਸੋਰੀ ਮੰਗਦੀ ਹੋ।
ਕਿ ਦਾਦੀ ਸੋਰੀ ਕਹਿ ਦੇ।
ਕਿੰਨਾ ਪਤਾ ਨਹੀਂ ਸੋਰੀ ਏਦਾਂ ਮੰਗਦੀ।
ਦਾਦੂ ਤੋਂ ਵੀ ਮੰਗ ਕੇ ਆ, ਦਾਦੂ ਤੋਂ ਵੀ।
ਮਾਰਾ ਗੱਲਾਂ ਕੰਨ ਫੜ ਤਾਂ।
ਸੋਰੀ ਲੈ ਲਓ।
ਬਾਬਾ ਗੱਲ ਕੰਮ ਕਰਦਾ ਭਾਂਡੇ ਭੰਨੇ ਨੂੰ।
ਸੋਰੀ ਮੰਗਦੀ ਆ।
ਭੰਗੜਾ ਪਾ ਕੇ ਦਿਖਾ ਦੇ। ਹੈਂ?
ਭੰਗੜਾ ਪਾਉਂਦੀ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ। ਸੈਜੂ ਤੇਰੀ ਕਿੱਥੇ ਆ? ਜੱਸੂ, ਸੈਜੂ ਤੇਰੀ ਕਿੱਥੇ ਆ? ਸੈਜੂ ਤੇਰੀ ਕਿੱਥੇ ਆ? ਓ ਜੀ, ਦੋਨੇ ਜਾਣੀਆਂ ਬੈਠੀਆਂ ਆ ਦਾਦੀ ਕੋਲ। ਜੱਸੂ, ਜੱਸੂ, ਕੀ ਕਰਦਾ ਦਾਦੀ ਕੋਲ ਹੈ?
ਦਾਦੀ, ਆ ਤੁਹਾਡਾ ਮੂੰਹ ਹੋਰ ਤਰ੍ਹਾਂ ਲੱਗਦਾ।
ਆ ਲੈ।
ਕਿੱਦਾਂ?
ਜਿੱਦਾਂ ਕੋਈ ਭੂਤ ਨਹੀਂ ਆਇਆ ਹੁੰਦਾ ਤੁਹਾਡੇ ਸਾਹਮਣੇ।
ਲੈ ਗੱਲ ਦੇ ਲੋ ਕੀਤੀ।
ਨਾ। ਮੂੰਹ ਤੇ ਹੋਰ ਲੱਗ ਗਿਆ ਹੋਈ ਆ ਗਿਆ।
ਆਹੋ, ਬਿੰਦੀ ਲਾਈ ਆ ਇੱਕ।
ਹਾਂ, ਮੂੰਹ ਤਾਂ ਹੋਈ ਆ।
ਪਤਾ ਨਹੀਂ ਸੋਨਾ ਲਾਇਆ ਲੱਗਦਾ ਤੁਹਾਨੂੰ।
ਜੱਸੂ, ਜੱਸੂ, ਤੂੰ ਦਾਦੀ ਨਾਲ ਸੋਣਾ?
ਦਾਦੀ, ਲਿਪਸਟਿਕ ਲਾਈ ਲੱਗਦੀ ਹੈ।
ਦਾਦੀ ਨਾਲ ਸੋਣਾ ਅੱਜ?
ਹੂੰ।
ਜੱਸੂ, ਦਾਦੀ ਨੇ ਸੋਣਾ? ਭੰਗੜਾ ਪਾ ਕੇ ਦਿਖਾਓ, ਚਲੋ ਅੱਜ ਭੰਗੜਾ ਪਾ ਕੇ ਦਿਖਾਓ ਦੋਨੇ ਜਾਣੀਆਂ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਭੰਗੜਾ ਤਾਂ ਮੇਰੇ ਤੱਕ ਪੈ ਗਿਆ।
ठुमका लगाऊंगी, कंगना बनाऊंगी, सब कुछ मैं लाऊंगी तेरे बिना।
ਹੂੰ, ਪਾ ਭੰਗੜਾ।
ਤੇਰੇ ਲੀਏ, ਤੇਰੇ ਲੀਏ।
ਕ ਕ ਕ ਕ ਕ ਕ ਕ ਕ ਕ ਲਾ, आगे देखो, पीछे देखो, नच्चे पंद्रह सोलह। ਕ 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 ਲਾ ਕ ਕ ਕ ਕ ਕ ਕ ਕ
ਜੱਸੂ ਦੇ ਲੋ
ਉਹ ਏਦਾਂ ਹੀ ਬਣਦੀ ਹੁੰਦੀ ਪੈਰ।
ਕ ਕ ਕ ਕ ਕ ਲਾ।
ਆ ਕਰੀ ਜਾਂਦੀ ਸ਼ਦੈਣ ਜੀ।
ਲੱਤ ਲੱਤ ਘੁਮਾ, ਲੱਤ ਘੁਮਾ ਦੇ ਲੱਤ।
ਜੱਸੂ, ਲੱਤ ਘੁਮਾਈ। ਆਹ ਆਹ ਆਏ ਹਾਏ।
ਐਦਾਂ ਨਾ ਘੁਮਾਈ। आगे देखो, पीछे देखो, ਚੋਲ ਚੋਲਾ।
ਆ ਗਏ, ਆ ਗਏ, ਕਾਲੂ ਆ ਗਿਆ, ਕਾਲੂ ਆ ਗਿਆ, ਆ ਗਿਆ, ਹੋ ਹੋ ਆ ਗਿਆ।
ਹੂੰ। ਲੈ ਦਾਦੀ ਦਾ
ਚੱਲੀ ਹੁਣ ਦਾਦੀ ਤੋਂ।
ਹੂੰ।
ਹਮ, ਚਲੋ ਮੈਂ ਠੁਮਕਾ ਲਾ ਕੇ ਦਿਖਾਵਾਂ।
ਅੱਲੇ।
ਆ ਲੈ, ਇਹ ਲੈ।
ਚਿੰਗਨਾ ਬਣਾਉਂਗੀ, ਸੁਣਨਾ, ਕੰਗਣਾ ਬਣਾਉਂਗੀ, ਸੁਣਨਾ ਬਣਾਉਂਗੀ।
ਇੱਥੇ ਮੇਰੇ ਕੋਲ, ਮੇਰੇ ਕੋਲ, ਮੇਰੇ ਕੋਲ।
ਡੈਡੀ ਆ ਗਏ ਘੁੰਮ ਫਿਰ ਕੇ। ਡੈਡੀ, ਤੁਸੀਂ ਕਿੱਥੋਂ ਆਏ? ਠੀਕ ਆ?
ਹਾਂ, ਠੀਕ ਆ।
ਅੱਛਾ ਅੱਛਾ, ਠੀਕ ਆ।
ਆ ਲੈ।
ਉਹ ਫੇਰ ਕੰਮ ਪਾਣ ਦਿਆ ਕਰ।
ਤੇਰੇ ਲਈ ਇੱਧਰ ਮਿਸਟਰ ਬੈਠੇ ਆ। ਊ ਊ ਊ ਆ ਆ ਆ ਦੇਖੋ, ਇਹਨਾਂ ਦੇ ਨਾ ਗੱਲ ਤੇ ਤੇਣਾ ਆ, ਦੇਖੋ ਆ ਤੇਣਾ।
ਮੰਮਾ, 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 ਜਿਲੇ ਛੁੱਟੀ ਹੋਏ ਮੰਮੀ ਨੇ ਵੀ ਆ।
ਮੇਰੇ ਵੀ ਆ, ਇਹਨਾਂ ਦੇ ਵੀ ਆ। ਮੇਰੇ ਇੱਥੇ ਕਾ, ਇਹਨਾਂ ਦੇ ਇੱਥੇ ਕਾ।
ਤੇਰੀ ਤੇਰੀ ਮੇਰੀ।
ਨੂਨੇ ਆ, ਇਹਨਾਂ ਦੀ ਬੁੱਬੀ ਆ। ਮੂ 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 ਮੂ, ਪਤਾ ਨਹੀਂ ਆਪਣੇ ਲਈ ਕੀ ਦੇਖਣ ਡਏ ਆ, ਕੀ ਦੇਖਦੇ ਆ। ਇਹਨਾਂ ਦੇ ਵਾਲ ਆ ਇਦਾਂ, ਵਾਲ ਯਾਰ ਸਹੀ ਲੱਗਦੇ ਆ। ਹੈ ਹੈ ਨੂਨੇ ਆ, ਇਦਾਂ ਵਾਲ ਸਹੀ ਲੱਗਦੇ ਆ। ਗਿੱਲੇ ਕੀਤੇ ਆ ਨਾ, ਕਿੰਨੇ ਕਾਲੇ ਲੱਗਦੇ ਵਾਲ। ਜਿੱਦਾਂ ਰੱਖ ਲੈ, ਮੱਥਾ ਦਿਖਣਾ ਹੀ ਨਹੀਂ ਤਾਂ।
ਏਦਾਂ ਸਹੀ ਹੈ। ਡਰਾਮਾ ਡਰਾਮਾ ਪੰਜ ਸੌ ਵੀਹ, ਡਰਾਮਾ ਛੇ ਸੌ ਤੀਹ, ਡਰਾਮਾ ਸੱਤ ਸੌ। ਰੋਣ ਲੱਗ ਪਏ। ਹਾਂ, ਕੀ ਹੋਇਆ? ਨੱਕ 'ਚ ਵਾਲ ਦੀਦੇ ਆ, ਨੱਕ 'ਚ ਵਾਲ ਦੀਦੇ ਬੁੱਗੂ। ਓਏ ਬੁੱਗਿਆ, ਨੱਕ 'ਚ ਵਾਲ ਦੀਦੇ ਆ। ਹਾਂ, ਰੋਣ ਲੱਗ ਪਏ, ਰੋਣ ਲੱਗੇ। ਸ਼ਾਇਦ
ਮੈਨੂੰ ਤਾਂ ਫੋਨ ਲੈ ਗਿਆ।
ਕੀ
ਤੇ ਨਹੀਂ ਪੈਂਦੀ
ਇਹ ਖਰਾਬ ਆ ਇਹ ਤਾਂ ਹੁਣ।
ਪੈ- ਪੈਂਦੀ ਨੀ, ਉਹ ਕਹੀਂ ਪਾ।
ਅੱਛਾ, ਕਹਿੰਦੀ ਬੈਟਰੀ ਪਾਓ।
ਆਹੋ।
ਹਾਂ ਲੈ, ਇਹਨੂੰ ਕਿੰਨਾ ਪਤਾ।
ਆਹੋ,
ਟਾਟਾ।
ਟੁੱਟ ਟੁੱਟ ਗਿਆ ਕਹਿੰਦੀ, ਟੁੱਟ ਟੁੱਟ।
ਆ ਵੱਡੀ ਆ।
ਹੋ, ਕਿਹਨੇ ਤੋੜਿਆ ਇਹ? ਕਿਹਨੇ ਤੋੜਿਆ?
ਹਾਂ,
ਦਾਦੂ ਨੇ? ਕਹਿੰਦੀ ਦਾਦੂ ਨੇ।
ਮੇਰਾ
ਪਾਪਾ ਨੂੰ ਦੱਸ ਦੇ ਕਿ ਦਾਦੂ ਨੇ ਫੋਨ ਤੋੜਤਾ। ਪਾਪਾ ਨੂੰ ਦੱਸ ਦੇ, ਪਾਪਾ ਨੂੰ
ਪਾਪਾ।
ਦਸ ਦੇ।
ਦੱਸ ਦੇ ਪਾਪਾ ਨੂੰ।
ਪਾਪਾ, ਪਾਪਾ, ਆਇਆ ਆਇਆ
ਕੀ ਹੈ?
ਦਾਇਆ ਆਇਆ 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 ਆਇਆ
ਕੀ ਕੀ ਆਇਆ?
ਆਇਆ ਆਇਆ
ਕਹਿੰਦੀ ਦਾਦੂ ਨੇ ਫੋਨ ਤੋੜਤਾ।
ਹਮ ਆਇਆ
ਕੀ ਹੂੰ? ਚੱਲਦਾ ਨਹੀਂ।
ਹਮ
ਕਿਹਨੇ ਤੋੜਿਆ ਦੱਸੋ ਇਹ?
ਆਇਆ ਆਇਆ ਆਇਆ
ਕਿਹਨੇ ਤੋੜਿਆ ਇਹ? ਕਿਹਨੇ ਤੋੜਿਆ ਇਹ? ਆਇਓ ਆਇਓ ਲਾਈ, ਕਿਹਨੇ ਤੋੜਿਆ?
ਆਇਆ
ਕਿਹੜਾ ਭਈਆ?
ਆਇਆ।
ਕਿਹੜਾ ਭਈਆ?
ਲੋ ਜੀ, ਹਨੇਰਾ ਹੋ ਚੁੱਕਿਆ ਆ।
ਇੱਕ ਤੂੰ ਹੀ ਦਿਸਦਾ ਅੱਖੀਆਂ ਨੂੰ, ਇਹ ਕੈਸਾ ਦੱਸ ਦੇ ਮੰਜ਼ਰ ਏ।
ਤੂੰ ਮਿਲਿਆ ਬਣ ਕੇ ਜੰਨਤ, ਤੈਨੂੰ ਪਾ ਕੇ ਮਿਲ ਗਈ ਜੰਨਤ ਐ।
ਤੂੰ ਮਿਲਿਆ ਕੇ ਜੰਨਤ, ਕੇ ਮਿਲ ਗਈ ਜੰਨਤ ਏ।
ਮੈਂ ਜਿਹੜੇ ਕੱਪੜੇ ਲਿਆਂਦੇ ਆ ਮੈਂ ਤੁਹਾਨੂੰ ਮੈਂ ਜਿਹੜੇ ਕੱਪੜੇ ਲਿਆਂਦੇ ਆ ਮੈਂ ਤੁਹਾਨੂੰ ਘਰੇ ਪਾਉਣ ਨੂੰ ਲਿਆਂਦਾ ਸੀ, ਘਰੇ ਪਾਉਣ ਨੂੰ। ਚਲੋ ਹੈਗਾ ਵੀ ਸੋਹਣਾ ਆ ਨਾ, ਰੰਗ ਵੀ ਸੋਹਣਾ ਆ ਤੇ ਉਦਾਂ ਵੀ ਸੋਹਣਾ ਆ। ਤੇ ਇਹ ਚ ਕਮੀ ਪਤਾ ਕੀ ਆ? ਚਲ ਦੱਸੋ ਕਿਹੜੀ ਕੀ ਕਮੀ ਹੋ ਗਈ, ਦੱਸੋ ਕਮੈਂਟ ਕਰਕੇ। ਪਹਿਲਾਂ ਦੱਸੋ ਕਮੈਂਟ ਕਰਕੇ, ਨਹੀਂ ਪਤਾ ਤਾਂ ਮੈਂ ਦੱਸਦੀ ਆ। ਵੇਖਿਓ,
ਉਧਰ ਦੇਖ ਲਓ ਪਾਪਾ।
ਐਡਾ ਖੁੱਲਾ ਆ ਇਹ, ਐਡਾ ਖੁੱਲਾ ਤੇ ਬਾਹਾਂ ਇਹਦੀਆਂ ਹੈਗੀਆਂ ਐਡੀਆਂ ਲੰਬੀਆਂ।
ਓ ਓਰੇ।
ਐਡੀ ਲੰਬੀ ਤਾਂ ਮੇਰੀ ਬਾਂਹ ਵੀ ਨਹੀਂ ਹੈਗੀ ਜਿੱਡੀ ਲੰਬੀ ਇਹ ਆ। ਤੇ ਹੈਗਾ ਐਡਾ ਖੁੱਲਾ ਇਹ, ਭਾਵੇਂ ਮੈਂ ਉੱਪਰੋਂ ਦੀ ਪਾੜ ਮੈਂ ਤਾਂ ਵੀ ਮੇਰੇ ਆ ਜਾਣਾ। ਦੇਖਿਓ, ਆਹ ਕੋਟੀ ਦੇ ਉੱਪਰੋਂ ਹੀ ਪਾ ਲਿਆ ਆਹ, ਤਾਂ ਵੀ ਚਿੜੀਆਂ ਵਾਂਗੂ ਉੱਡਦੀ ਫਿਰਨਾ। ਆਹ ਦੇਖ ਲਓ,
ਮਾਮ, ਐਡੇ ਮੋਟੇ ਕਿੱਦਾਂ ਹੋ ਗਏ ਤੁਸੀਂ?
ਆਹ ਦੇਖ ਲਓ ਜੀ, ਦੁਕਾਨਦਾਰਾਂ ਦੇ ਕੰਮ, ਐਡਾ ਖੁੱਲਾ ਦੇਤਾ। ਆਹ ਦੇਖਿਓ, ਘਰੇ ਪਾਉਣ ਨੂੰ ਲਿਆਂਦਾ, ਐਡਾ ਖੁੱਲਾ ਦੇਤਾ।
ਨਹੀਂ ਦੇਖਿਆ।
ਬਾਬਾ ਕੁਝ ਕੁੜੀਆਂ ਨੂੰ ਬਾਬਾ ਤਾਂ ਉਹ ਕੱਟ ਕੇ ਵੀ ਹੋ ਸਕਦੀ ਹੈ।
ਬਾਵਾ ਉੱਦਾਂ ਕੱਟ ਕੇ ਉੱਦਾਂ ਵੀ ਉੱਪਰੋਂ ਦੀ ਪਾਇਆ। ਲੈ, ਕਿੱਡਾ ਖੁੱਲਾ, ਐਡਾ ਖੁੱਲਾ ਦੇ ਛੱਡਿਆ, ਬੰਦਾ ਕੀ ਕਰੇ।
ਕਿੰਨਾ ਖੁੱਲ੍ਹਾ।
ਇਹਦਾ ਪਜਾਮਾ ਤਾਂ ਠੀਕ ਆ ਉਦਾਂ, ਨਹੀਂ ਪਜਾਮਾ ਵੀ ਵੱਡਾ ਹੀ ਆ। ਦੇਖੋ, ਪਜਾਮਾ ਕਿੱਡਾ, ਪਜਾਮਾ ਤਾਂ ਚੱਲ ਬੰਦਾ ਆਈ ਜਾਣਾ ਵੇ, ਜਿਹੜਾ ਝੱਗਾ ਨਾ ਉਹ ਵੱਡਾ ਦੇਤਾ। ਇਸ ਕਰਕੇ ਹੁਣ ਇਹਨੂੰ ਵਾਪਸ ਕਰਨਾ। ਇਹਨੂੰ ਵਾਪਸ ਕਰਨ ਲਈ ਹੁਣ ਹੁਸ਼ਿਆਰਪੁਰ ਜਾਈਏ, ਵਿੱਚੋਂ ਇੱਕ ਰੁਪਿਆ ਵੀ ਉਹਨੇ ਘੱਟ ਨਹੀਂ ਕੀਤਾ। ਉਹਨੂੰ ਕਿਹਾ ਸਾਢੇ ਚਾਰ ਸੌ ਦਿੱਤਾ, ਮੈਂ ਕਿਹਾ ਚਾਰ ਸੌ ਰੁਪਇਆ ਦੇਣਾ, ਇੱਕ ਰੁਪਿਆ ਵੀ ਉਹਨੇ ਘੱਟ ਨਹੀਂ ਕੀਤਾ, ਪੂਰੇ ਸਾਢੇ ਚਾਰ ਸੌ ਦੇ ਸਾਢੇ ਚਾਰ ਸੌ ਹੀ ਲਿਆ। ਅੱਡੇ ਹਰਾਮੀ ਆ। ਉਹ ਵੱਡਾ ਹੋਊਗਾ, ਏਡੀ ਮੋਟੀ ਤੈਅ ਲੱਗੀ ਇਹਦੀ। ਹੁਣ ਕੀ ਕਰੇ ਬੰਦਾ, ਨਾ ਮੈਂ ਪਹੁੰਚ ਜੋਗੀ ਨਾ ਵਾਸਤਾ। ਇੱਕ ਗਰੇ ਲਿਆਂਦਾ, ਇੱਕ ਲਿਆਂਦਾ ਗਰੇ, ਤੇ ਇੱਕ ਮੈਂ ਤੁਹਾਨੂੰ ਜਿਹੜਾ ਮੈਂ ਪਾਇਆ ਸੀ ਵੀਡੀਓ 'ਚ ਹੋਣਾ, ਦੇਖਿਆ ਤੁਸੀਂ ਹੋਣਾ, ਇੱਕ ਉਹ ਲਿਆਂਦਾ। ਦੋ ਡਰੈਸਾਂ ਹੋਰ ਲਿਆਂਦੀਆਂ, ਉਹ ਮੈਂ ਜਦੋਂ ਪਾਉਂਗੀ ਉਸ ਲਈ ਦਿਖਾਉਂਗੀ, ਠੀਕ ਆ। ਇਹ ਪੈਂਟ ਵੀ ਲਿਆਂਦੀ ਹੈ, ਜੀਨ ਦੀ ਪੈਂਟ, ਉਹ ਵੀ ਦਿਖਾਉਂਗੀ। ਤੁਸੀਂ ਬਲੌਗ ਦੇਖ ਹੀ ਲੈਣਾ, ਇੱਦਾਂ ਬਲੌਗਾਂ ਨਾਲ ਬਣੇ ਰਹੋ। ਹੁਣ ਨਵੇਂ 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 ਕੱਪੜਿਆਂ ਦੇ ਬਲੌਗ ਆਇਆ ਕਰਨੇ, ਨਵੇਂ ਨਵੇਂ ਸੂਟਾਂ ਦੇ, ਨਵੇਂ ਨਵੇਂ ਕੱਪੜੇ। ਕੱਲ੍ਹ ਨੂੰ ਅਸੀਂ ਦੇਖਦੇ ਹਾਂ, ਸੈਨ ਛੁੱਟੀ ਹੈ, ਜੇ ਕਿਤੇ ਗਏ ਤਾਂ ਫਿਰ ਜਾਵਾਂਗੇ, ਹਨਾ? ਜਾਣਾ ਕਿਤੇ ਕੱਲ੍ਹ ਨੂੰ? ਹੈਂ? ਮੈਂ ਕਹਿੰਦੀ ਦੇਖਦੇ ਆਂ, ਇਰਾਦਾ ਬਣਿਆ ਫਿਰ ਜਾਵਾਂਗੇ। ਤੁਹਾਨੂੰ ਕਹਿੰਨੀ ਆ ਪਿੱਛੇ। ਹੈਲੋ।